ਇਸ ਵਕਤ ਅਸੀਂ ਰੁਕਣਾ ਵਾਲੇ ਕਲਾਂ ਦੇ ਵਿੱਚ ਹਾਂ, ਤਾਂ ਇੱਥੇ ਤਸਵੀਰਾਂ ਦੇਖੋ ਲਾਈਵ, ਰੱਸੀਆਂ ਦੇ ਬੰਡਲ ਕਿੰਨੇ ਆ, ਸੰਗਤ ਕਿਵੇਂ ਸੇਵਾ ਕਰ ਰਹੀ ਹੈ। ਟਰੈਕਟਰ ਲਗਾਤਾਰ ਭਰ ਭਰ ਕੇ ਮਿੱਟੀ ਦੇ ਬੈਗ ਜਿਹੜੇ ਲੈ ਕੇ ਆ ਰਹੇ ਆ। ਇੱਥੇ ਜੰਬੋ ਬੈਗ ਦੀ ਬੜੀ ਜ਼ਰੂਰਤ ਹੈ। ਜੇ ਕੋਈ ਕੰਸਟਰਕਸ਼ਨ ਲਾਈਨ ਵਾਲੇ ਜਾਂ ਕੋਈ ਪ੍ਰਾਈਵੇਟ ਲਿਮਟਿਡ ਵਾਲੇ ਦੇਖ ਰਹੇ ਨੇ, ਉਹ ਇੱਥੇ ਜੰਬੋ ਬੈਗ ਲੈ ਕੇ ਆਉਣ ਤਾਂ ਜੋ ਉਸ ਦੇ ਵਿੱਚ 400 ਕਿਲੋ ਮਿੱਟੀ ਜਾਂ ਇਸ ਤੋਂ ਵੱਧ ਦੀ ਜਿਹੜੀ ਮਿੱਟੀ ਹੈ ਪੈ ਜਾਂਦੀ ਹੈ, ਉਹ ਉਸ ਦੀ ਬਹੁਤ ਜ਼ਿਆਦੀ ਲੋੜ ਹੈ। ਜਾਂ ਪਤਾ ਨਹੀਂ 4 ਟਨ ਪੈ ਜਾਂਦੀ, ਮਾਫ ਕਰਨਾ ਮੈਨੂੰ ਜਾਣਕਾਰੀ ਨਹੀਂ ਹੈ। ਤੇ ਟੈਲੀ ਹੈਂਡਲਰ ਦੀ ਬਹੁਤ ਲੋੜ ਹੈ, ਜਿਸ ਨਾਲ ਜੰਬੋ ਬੈਗ ਨੂੰ ਵਿੱਚ ਸੱਟਿਆ ਜਾ ਸਕਦਾ ਹੈ। ਜਾਲ ਦੇ ਨਾਲ ਕਰੇਟ ਬਣਾਏ ਜਾ ਰਹੇ ਨੇ, ਲੋਹੇ ਦੇ ਜਾਲ ਨੇ। ਸੰਗਤ ਲਗਾਤਾਰ ਕੰਮ ਕਰ ਰਹੀ ਹੈ ਅੱਧੀ ਰਾਤ, ਕਿਉਂਕਿ ਇੱਥੇ ਇੱਕ ਘਰ ਵੀ ਰੁੜ ਗਿਆ। ਉਹ ਨੌਜਵਾਨ ਦੇ ਪਿਤਾ ਦੀ ਮੌਤ 2023 ਦੇ ਹੜ੍ਹ ਵਿੱਚ ਹੋ ਗਈ ਸੀ। ਲਗਾਤਾਰ ਤੁਸੀਂ ਤਸਵੀਰਾਂ ਦੇਖੋ, ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰ ਰਿਹਾ ਹੈ ਦਰਿਆ, ਪਾਣੀ ਬੰਨਾਂ ਨੂੰ ਵੱਢ ਰਿਹਾ ਹੈ। ਸਿਰਫ 50 ਫੁੱਟ ਦੀ ਦੂਰੀ ਤੇ ਸਾਰੇ ਘਰ ਹੈ, 150 ਘਰ ਇੱਥੇ ਬੈਠੇ ਹੋਏ ਨੇ 50 ਫੁੱਟ ਦੀ ਦੂਰੀ ਤੇ। ਜੇਕਰ ਇੱਥੋਂ ਬੰਨ ਟੁੱਟਦਾ ਤਾਂ ਕਈ ਹਜ਼ਾਰਾਂ ਏਕੜ ਜਿਹੜੀ ਹੈ ਫਸਲ ਤਬਾਹ ਹੋ ਜਾਏਗੀ ਕਿਸਾਨਾਂ ਦੀ, ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ। ਨੌਜਵਾਨ ਜਿਹੜੇ ਦੇਖੋ ਕਿਸ ਤਰੀਕੇ ਨਾਲ ਇੱਥੇ ਆ ਰਹੇ ਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਰੁਕਣਾ ਵਾਲਾ ਕਲਾਂ ਤੋਂ। ਤਾਂ ਇੱਥੋਂ ਦੀ ਇੱਧਰ ਦੀ ਤਸਵੀਰ ਦੇਖਣੀ ਬੜੀ ਜ਼ਰੂਰੀ ਹੈ। ਜਿਹੜਾ ਪਾਣੀ ਇੱਥੋਂ ਘੁੰਮਣ ਘੇਰੀ ਬਣਾ ਰਿਹਾ, ਜਿਹੜੀ ਥੱਲੋਂ ਦੀ ਖਾਰ ਪਾ ਰਿਹਾ, ਜਿਸ ਨਾਲ ਇਹ ਕਰੇਟ ਸੱਟੇ ਜਾ ਰਹੇ ਨੇ ਵਿੱਚ ਤਾਂ ਜੋ ਬਚਾਅ ਹੋ ਸਕੇ। ਜਿਹੜੀ ਵੀ ਸੰਗਤ ਦੇਖ ਰਹੀ ਹੈ ਤਾਂ ਉਹ ਇਹ ਮਖੂ ਦੇ ਕੋਲ ਪਿੰਡ ਹੈ, ਜਿਹੜਾ ਮਖੂ ਜਲੰਧਰ ਰੋਡ ਤੇ ਹੈ, ਭੂਤੀ ਵਾਲੇ ਤੋਂ ਰਾਹ ਮੁੜਦਾ, ਇੱਥੇ ਆ ਸਕਦਾ, ਇੱਥੇ ਆਪਦਾ ਬਣਦਾ ਯੋਗਦਾਨ ਪਾ ਸਕਦਾ, ਜੰਬੋ ਬੈਗ ਦੇ ਸਕਦਾ। ਇੱਥੇ ਰਾਧਾ ਸੁਆਮੀ ਡੇਅਰੀ ਦੇ ਸਾਹਮਣੇ ਪਲਾਟ ਹੈ, ਉੱਥੇ ਤੁਸੀਂ ਮਿੱਟੀ ਲਿਆ ਕੇ ਸੱਟ ਕੇ ਬੈਗ ਭਰ ਕੇ ਉੱਥੋਂ ਟਰੈਕਟਰ ਟਰਾਲੀ ਲੈ ਕੇ ਆ ਰਹੇ ਹੈ। ਇੱਕ ਇੱਥੇ ਸਰਪੰਚ ਸਾਹਿਬ ਨੇ ਅਪੀਲ ਕੀਤੀ ਹੈ ਕਿ ਗੱਡੀਆਂ ਵਾਲੇ ਜ਼ਿਆਦੇ ਲੋਕ ਇੱਧਰ ਨਾ ਆਉਣ, ਇੱਥੇ ਰਸਤਾ ਬਹੁਤ ਛੋਟਾ ਹੈ, ਰਾਹ ਬਲੋਕ ਹੁੰਦਾ ਹੈ, ਟਰੈਕਟਰ ਟਰਾਲੀ ਨਹੀਂ ਜਾ ਪਾ ਰਹੇ, ਤਾਂ ਇਸ ਕਰਕੇ ਤੁਸੀਂ ਗੱਡੀਆਂ ਵਾਲੇ ਮਗਰ ਰੋਕ ਸਕਦੇ ਹੋ, ਖਾਲੀ ਟਰੈਕਟਰ ਟਰਾਲੀ ਆਉਂਦੇ ਤੁਸੀਂ ਉਹਨਾਂ ਤੇ ਆ ਸਕਦੇ ਹੋ। ਜਿਹੜੇ ਸੇਵਾ ਵਾਸਤੇ ਟੈਲੀ ਹੈਂਡਲਰ ਜੰਬੋ ਬੈਗ ਦੀ ਜ਼ਰੂਰਤ ਹੈ, ਤੁਸੀਂ ਉਹ ਪਹੁੰਚਾ ਸਕਦੇ ਹੋ। ਤਾਂ ਆਹ ਦੇਖ ਸਕਦੇ ਹੋ ਨੌਜਵਾਨ ਅੱਧੀ ਰਾਤ ਵੀ ਪੂਰੀ ਤਰ੍ਹਾਂ ਦੇਖੋ, ਕ੍ਰਿਸ਼ਨ ਕੁਮਾਰ ਜਿਹੜੇ IAS ਅਫਸਰ ਆ, ਉਹ ਅੱਜ ਇੱਥੇ ਆਏ। ਪਿੰਡ ਦੇ ਸਰਪੰਚ ਨੇ ਜਾਂ ਪਿੰਡ ਵਾਸੀਆਂ ਨੇ ਮੰਗ ਪੱਤਰ ਪਾਏ, ਇੱਥੇ ਪੰਜ ਨੋਚਾਂ ਦੀ ਜ਼ਰੂਰਤ ਹੈ, ਪਰ ਆਓ ਉਸ ਕ੍ਰਿਸ਼ਨ ਕੁਮਾਰ ਨੇ ਇਸ ਨੂੰ ਇਗਨੋਰ ਕੀਤਾ, ਕਿਹਾ ਇੱਥੇ ਕੋਈ ਲੋੜ ਨਹੀਂ, ਸਾਡੇ ਇੰਜੀਨੀਅਰਾਂ ਨੂੰ ਪਤਾ ਵੀ ਪਾਣੀ ਕਿਵੇਂ ਚੱਲਦਾ। ਰਿਜੈਕਟ ਕੀਤਾ। ਅੱਜ ਕ੍ਰਿਸ਼ਨ ਕੁਮਾਰ ਇਹਨਾਂ ਦੇ ਪਿੰਡ ਵੀ ਆਏ ਸੀ। ਜਦੋਂ ਪਿੰਡ ਦੇ ਸਰਪੰਚ ਨੇ, ਪਿੰਡ ਦੇ ਲੋਕਾਂ ਨੇ ਸਵਾਲ ਕੀਤਾ ਕਿ ਹੁਣ ਦੱਸੋ ਇੱਥੇ ਨੋਚਾਂ ਦੀ ਜ਼ਰੂਰਤ ਹੈ, ਫਿਰ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ, ਇੱਥੋਂ ਉਹ ਨੱਸ ਗਏ, ਮਤਲਬ ਇੱਥੋਂ ਚਲੇ ਗਏ। ਹੁਣ ਵੇਖੋ ਪਿੰਡ ਦੇ ਆਪਦੇ ਲੋਕ ਆਪਦੇ ਪੱਧਰ ਤੇ ਯੋਗਦਾਨ ਕਰ ਰਹੇ, ਪ੍ਰਸ਼ਾਸਨ ਕਿਤੇ ਦੇਖ ਨਹੀਂ ਰਿਹਾ, ਲੀਡਰ ਆਪਦੀਆਂ ਰੋਟੀਆਂ ਸੇਕ ਰਹੇ ਨੇ। ਕਦੋਂ?
ਇੱਕ ਹੋਰ ਸਰਪੰਚ ਇੱਥੇ ਨਾ, ਉਹ ਸਾਰੀ ਗੱਲ ਹੀ ਕਰਨ ਡਿਆ ਸੀ। ਇੱਥੇ ਕਟਾਰੀਆ, ਇੱਥੇ ਸ਼ੈਂਕਰ ਸਾਰਾ ਦਿਨ ਰਹਿੰਦੇ ਨੇ ਇੱਥੇ ਲੋਕ। ਇੱਥੇ ਤਾਂ ਅਸੀਂ ਤਾਂ ਕੁੜੀ ਵੇਖਿਆ ਨਹੀਂ ਕੋਈ।
ਨਹੀਂ, ਨਹੀਂ, ਸਹੀ ਗੱਲ ਬਿਆਨ ਦੇ।
ਹੈਂ?
ਸਹੀ ਗੱਲ।
ਆ ਵੀ ਸਾਰਾ ਦਿਨ ਇੱਥੇ ਰਹਿੰਦੇ ਨੇ, ਕੋਈ ਵੇਖਿਆ ਕੀ ਕਰ
ਸਾਡੇ ਮੱਲਾਂ ਵਾਲਾ ਏਰੀਆ, ਮਹਾਰਾਜ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ।
ਇਹ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਰਿਹਾ। ਸਰਕਾਰਾਂ ਤੋਂ ਨਾ ਉਮੀਦ ਲਾਈ ਆ ਤੇ
ਹਾਂ
ਜੀ।
ਨਾ ਲਾ ਸਕਦੇ ਆ।
ਦੇਖੋ ਜੀ, ਨੌਜਵਾਨ ਦਾ ਜਜ਼ਬਾ ਦੇਖੋ, ਸਰਕਾਰਾਂ ਤੋਂ ਕੋਈ ਉਮੀਦ ਨਹੀਂ।
ਅਸੀਂ ਹਾਂ ਹਾਂ
ਨਾ ਪਹਿਲਾਂ ਹੀ ਕਦੇ ਤੇਜ਼ ਚ ਲੱਗੀ ਆ ਉਮੀਦ ਤੇ ਨਾ ਹੀ ਹੁਣ ਲਾ ਸਕਦੇ ਆ।
ਬਈ ਬੜਾ ਸੰਕਟ 'ਚ ਪੰਜਾਬ, ਜਿਹੜੇ ਨਸ਼ੇੜੀਆਂ ਦਾ ਕਹਿ ਕੇ ਵੀ ਨੌਜਵਾਨ ਐਵੇਂ ਆ, ਤੇ ਅੱਜ ਨੌਜਵਾਨ ਤੇ ਉਹੀ ਦਾ ਦਾਗ ਲਾਉਣ।
ਉਹੀ ਨੌਜਵਾਨ ਅੱਜ ਕੰਮ ਆਉਂਦੇ ਪਏ ਸਾਰੇ ਆ, ਉਹਨਾਂ ਕਰਕੇ ਹੀ ਆ ਘਰ ਬਚੇ ਹੋਏ ਆ ਤੇ ਆ ਏਰੀਆ ਬਚਿਆ ਸਾਰਾ, ਜਿਨ੍ਹਾਂ ਨੂੰ ਮੰਡੀਰ ਦੱਸ ਦੇਣਾ, ਜਿਨ੍ਹਾਂ ਨੂੰ ਨਸ਼ੇੜੀ ਦੱਸ ਦੇਣਾ।
ਬਈ ਜਿਹੜੇ ਅਫਸਰ ਆਏ ਸੀ ਕ੍ਰਿਸ਼ਨ ਕੁਮਾਰ, ਜਿਹੜੇ ਉਹ ਦੱਸ ਰਹੇ ਸੀਗੇ ਕਿ ਇੱਥੇ ਨੋਚਾਂ ਦੀ ਜ਼ਰੂਰਤ ਨਹੀਂ, ਸਰਪੰਚ ਸਾਹਿਬ ਆਂਦੇ ਅਸੀਂ ਕਿੰਨੀ ਰੀ ਮੰਗ ਪੱਤਰ ਭੇਜਿਆ
ਉਹ ਫੋਟੋਆਂ ਖਿਚਾ ਕੇ ਚਲੇ ਗਏ, ਫੋਟੋਆਂ ਖਿਚਾ ਕੇ।
ਉਹ ਫੋਟੋਆਂ ਖਿਚਾਉਣ ਆਉਂਦੇ ਆ, ਫੋਟੋਆਂ ਖਿਚਾ ਕੇ ਚਲੇ ਜਾਂਦੇ, ਉਹਨਾਂ ਕੋਲ ਕੰਮ ਹੀ ਇਹ ਆ। 23 ਚ ਉਹਨਾਂ ਕਿੰਨੇ ਵਾਅਦੇ ਕੀਤੇ ਆ, ਬੱਕਰੀ ਦਾ ਵੀ ਦਵਾਂਗੇ, ਬੁਰਕੀ ਦਾ ਵੀ ਦਵਾਂਗੇ, ਮਾਜਵਾ ਕੁਝ ਨਹੀਂ ਮਿਲਿਆ।
ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ।
ਚਲੋ ਮਹਾਰਾਜ ਕਿਰਪਾ ਰੱਖੇ। ਬਹੁਤ ਸੰਕਟ ਦੇ ਵਿੱਚ ਅਸੀਂ ਯੋਗਦਾਨ ਦੇ ਰਹੇ ਹਾਂ। ਮਹਾਰਾਜ ਕਿਰਪਾ ਬਖਸ਼ੇ ਵੀ ਇਹ ਬਹੁਤ ਸੰਗਤ ਦਾ ਸਾਰਾ ਸਹਿਯੋਗ ਹੈ।
ਸੰਗਤ ਦੇ ਨਾਲ ਹੀ ਇਹ ਸਾਰਾ ਕੁਝ।
ਬੜੇ ਥੋੜਾ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ, ਪਰ ਪੰਜਾਬ ਚੜ੍ਹਦੀ ਕਲਾ 'ਚ।
ਤੇ ਕੱਲੇ ਬੂਟ ਪਾ ਕੇ ਆਏ ਤੇ ਕੋਈ ਜਾਂ ਤਾਂ ਦੇਣ ਜਾਂ ਕੋਈ ਤੇ ਟਰਾਲੀਆਂ ਮਿੱਟੀ ਜਾਂ ਪੱਥਰ ਘੱਲਣ ਜਾਂ ਕੋਈ ਜਾਲ ਬਣ ਕੇ ਸੁੱਟਣ, ਫੇਰ ਹੀ ਪਤਾ ਹੈ।
ਲਿਆਈ ਇੱਧਰ
ਜੇ ਬੂਟ ਪਾ ਕੇ ਬੰਨੇ ਬੰਨੇ ਲਗੇ ਗਏ, ਬੰਨੇ ਬੰਨੇ ਆ ਗਏ, ਬੰਨੇ ਬੰਨੇ ਲਗੇ ਗਏ, ਕੋਈ ਫਾਇਦਾ ਹੈਗਾ ਉਹਦਾ?
ਵੀ ਨਹੀਂ, ਇੱਥੇ ਨਾ ਤਾਰ ਦੀ ਬਹੁਤ ਡਿਮਾਂਡ ਏ। ਆਹ ਰਾਤ ਦੀ ਨੋਚ ਕਿੱਲਾ ਇੱਕ ਰੋਡ ਅੱਗੇ ਆ ਗਈ।
ਜੀ।
ਹਾਂ ਹਾਂਜੀ।
ਧੰਨਵਾਦ ਜੀ ਤੁਹਾਡਾ। ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਜੀ, ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ, ਬਹੁਤ ਭਿਆਨਕ ਜਿਹੜੇ ਹੜ੍ਹ ਆਏ ਆ ਪੰਜਾਬ ਦੇ ਵਿੱਚ। ਅਫਸਰਾਂ ਨੇ ਵੀ ਨਹੀਂ ਸਾਰ ਲਈ, ਨਾ ਸਿਆਸਤ ਨੇ ਲਈ। ਇਹਨਾਂ ਕੋਲ ਟਾਈਮ ਸੀ ਪੰਜਾਬ ਨੂੰ ਬਚਾਉਣ ਦਾ, ਕਿਉਂ ਨਹੀਂ ਇਹਨਾਂ ਨੇ ਧਿਆਨ ਦਿੱਤਾ? ਫਲੱਡ ਜ਼ੋਨ ਏਰੀਏ ਦੇ ਵਿੱਚ ਕਿਉਂ ਨਹੀਂ ਇਹਨਾਂ ਨੇ ਵੇਖਿਆ? ਨੋਚਾਂ ਬਣਨ ਵਾਲੀਆਂ ਸੀ, ਕਿਉਂ ਨਹੀਂ ਬਣਾਈਆਂ ਜੇ ਬਣੀਆਂ ਨੇ?